ਭਾਰਤ ਡੂੰਘੇ ਸਮੁੰਦਰ ਮਿਸ਼ਨ ਦੇ ਹਿੱਸੇ ਵਜੋਂ ਆਪਣੀ ਪਹਿਲੀ ਮਨੁੱਖੀ ਸੰਚਾਲਿਤ ਅੰਡਰਵਾਟਰ ਸਬਮਰਸੀਬਲ ਤਾਇਨਾਤ ਕਰਨ ਦੀ ਤਿਆਰੀ ਕਰ ਰਿਹਾ ਹੈ। ਕੇਂਦਰੀ ਵਿਗਿਆਨ ਤੇ ਟੈਕਨੋਲੋਜੀ ਰਾਜ ਮੰਤਰੀ ਡਾਕਟਰ ਜਿਤੇਂਦਰ ਸਿੰਘ ਨੇ ਕਿਹਾ ਕਿ ਪੰਜ ਸੌ ਮੀਟਰ ਤੱਕ ਦੀ ਡੂੰਘਾਈ ਲਈ ਤਿਆਰ ਕੀਤੀ ਗਈ ਸਮਰਸੀਬਲ ਦੇ ਇਸ ਸਾਲ ਲਾਂਚ ਹੋਣ ਦੀ ਉਮੀਦ ਹੈ ਅਤੇ ਅਗਲੇ ਸਾਲ ਤੱਕ ਇਸ ਦੀ ਪਹੁੰਚ ਨੂੰ ਛੇ ਹਜ਼ਾਰ ਮੀਟਰ ਤੱਕ ਵਧਾਉਣ ਦੀ ਯੋਜਨਾ ਹੈ। ਇਹ ਐਲਾਨ ਪ੍ਰਿਥਵੀ ਭਵਨ, ਨਵੀਂ ਦਿੱਲੀ ਵਿਖੇ ਮਿਸ਼ਨ ਸਟੀਅਰਿੰਗ ਕਮੇਟੀ ਦੀ ਦੂਜੀ ਮੀਟਿੰਗ ਦੌਰਾਨ ਕੀਤਾ ਗਿਆ। ਭਾਰਤ ਡੂੰਘੇ ਸਮੁੰਦਰ ਮਿਸ਼ਨ ਦਾ ਉਦੇਸ਼ ਪਾਣੀ ਦੇ ਹੇਠਲੇ ਸਰੋਤਾਂ ਦੀ ਖੋਜ ਕਰਨਾ, ਡੂੰਘੇ ਸਮੁੰਦਰੀ ਵਾਤਾਵਰਣ ਪ੍ਰਣਾਲੀਆਂ ਦੇ ਗਿਆਨ 'ਚ ਸੁਧਾਰ ਕਰਨਾ ਅਤੇ ਭਾਰਤ ਦੀ ਨੀਲੀ ਆਰਥਿਕਤਾ ਨੂੰ ਅੱਗੇ ਵਧਾਉਣਾ ਹੈ। ਮਿਸ਼ਨ ਦੇ ਉਦੇਸ਼ਾਂ 'ਚ ਮਹੱਤਵਪੂਰਨ ਖਣਿਜਾਂ, ਦੁਰਲੱਭ ਧਾਤਾਂ ਅਤੇ ਅਣਡਿੱਗੀ ਸਮੁੰਦਰੀ ਜੈਵ ਵਿਭਿੰਨਤਾ ਦੀ ਪਹਿਚਾਣ ਕਰਨਾ ਸ਼ਾਮਿਲ ਹੈ, ਜਿਸ ਦੇ ਆਰਥਿਕ ਤੇ ਵਾਤਾਵਰਣ ਪ੍ਰਭਾਵ ਨੇ। ਇਹ ਮੱਛੀ ਪਾਲਣ ਤੇ ਜੈਵ ਵਿਭਿੰਨਤਾ ਦੀ ਸੰਭਾਲ 'ਚ ਵਿੱਚ ਵੀ ਯੋਗਦਾਨ ਪਵੇਗਾ। ਭਾਰਤ ਦੇ ਵਿਗਿਆਨਿਕ ਭਾਈਚਾਰੇ ਤੇ ਆਰਥਿਕ ਨੂੰ ਲੰਬੇ ਸਮੇਂ ਦੇ ਲਾਭ ਪ੍ਰਦਾਨ ਕਰੇਗਾ।